ਉੱਥੇ ਮੈਂ ਉਹਦੀ ਖੇਡਾਂ ਲਾਉਂਦਾ ਸੀ, ਕਦੇ ਫਿਰ ਚੱਕੀ ਲੈ ਕੇ ਆਈ ਉਹ ਪਈ ਆ।
ਠੀਕ ਹੈ।
ਇੱਕ ਆਹ ਲੈ ਕੇ ਆਈ ਚਰਖਾ।
ਓਕੇ, ਸਾਡੇ ਨਾ ਆਹ ਚੀਜ਼ਾਂ ਦੁਕਾਨ ਤੇ ਬਣਾਉਂਦੇ ਹੁੰਦੇ ਸੀ ਪਹਿਲਾਂ। ਪਹਿਲਾਂ ਮੇਰੇ ਡੈਡੀ ਕੰਮ ਕਰਦੇ ਸੀ ਨਾ, ਮੇਰੇ ਬ੍ਰਦਰ ਨੇ ਬਣਾਇਆ ਸੀ।
ਕੜਾ ਜਿਹਾ ਲੈ ਕੇ ਆਈ।
ਅੱਛਾ।
ਪਾਉਣ ਨੂੰ।
ਟਰੱਕ ਬਣਾਇਆ ਸੀ ਮੇਰੇ ਵੀਰੇ ਨੇ, ਮੇਰੇ ਭਾਈ ਨੇ, ਤੇ ਉਹ ਇੰਨਾ ਘੈਂਟ ਸੀਗਾ, ਉਹ ਲੱਕੜ ਦਾ ਬਣਾਇਆ ਉਹਨੇ, ਐਡਾ ਸਾਰਾ ਟਰੱਕ ਸੀਗਾ ਪੂਰਾ। ਅਸੀਂ ਵੀ ਝੂਟਾ ਲੈ ਲੈਂਦੇ ਉਹ ਚ ਖੜ ਕੇ, ਉਦੋਂ ਅਸੀਂ ਨਿਆਣੇ ਹੁੰਦੇ ਸੀ ਨਾ, ਅਸੀਂ ਉਹਦੇ ਵਿੱਚ ਪਿੱਛੇ ਖੜ ਜਾਂਦੇ ਹੁੰਦੇ ਸੀ ਮੰਨ ਲਾ, ਉਦਾਂ ਉਹਨੇ ਰੋੜੀ ਜਾਣਾ ਰਸਤਾ
ਮੈਂ ਕਿਹਾ ਮੇਰੇ ਨਾਲ ਕਾਹਤੋਂ ਬੋਲਦੀ? ਮੈਂ ਕਿਹਾ ਚੁੱਪ ਜਿਹਾ ਕਰਕੇ ਬੈਠੀ, ਮੇਰੇ ਨਾਲ ਬੋਲੀ ਨਹੀਂ ਜਮੀ। ਮੈਂ ਕਿਹਾ ਤੇਰਾ ਹੱਥ ਦਿਖਾਇਆ ਬਟੂਏ, ਮੈਂ ਕੀ ਦੇਖੀ?
ਉਹਦੇ ਦਿਮਾਗ 'ਚ ਗੱਲ
ਪੈਸੇ ਨਹੀਂ ਬੈਠੀ ਕਹਿੰਦੀ।
ਪੈਸੇ ਇੰਨੇ।
ਕਹਿੰਦੀ 1000 1200 ਲਈ ਬੈਠੀ, ਮੈਨੂੰ ਤਾਂ ਕੁਝ ਦਵਾਇਆ ਨਹੀਂ। ਮੈਂ ਕਿਹਾ ਤੂੰ ਤਾਂ ਵਿੱਕੀ ਨਾਲ ਬਾਗੀ, ਮੇਰੇ ਨਾਲ ਤੂੰ ਆਈ ਹੋਣੀ। ਮੈਂ ਇਹਨੂੰ ਕਿਹਾ ਉੱਥੇ ਜੇ ਸਾਈਡ ਵਾਸਤੇ ਜੀ।
ਫਿਰ ਇੱਕ ਗੱਲ ਆ, ਉਹ ਐ ਵੀ ਕਹਿੰਦੀ ਨੇ ਮੈਨੂੰ ਆਪ ਤੋਂ ਕਹੋ ਵੀ ਚੀਜ਼ ਲੈਣਾ।
ਜੀ ਹਾਂ, ਵੀ ਮੈਨੂੰ ਆਪ ਤੇ ਕਾਹਤੇ ਨਹੀਂ ਕਿਹਾ।
ਆਦਰ ਮਾਣ ਨਾਲ ਲੈਂਦੀ ਆ।
ਕਹਿੰਦੀ ਮੈਂ ਨਹੀਂ ਕਹਿੰਦੀ ਕਹਿੰਦੀ ਹੋਣਾ।
ਵੀ ਐਟੀਟਿਊਡ ਵੀ ਆ, ਮੈਂ ਕਾਹਤੇ ਕਹਾਂ, ਤੁਹਾਨੂੰ ਨਹੀਂ ਪਤਾ ਮੈਂ ਤੁਹਾਡੇ ਨਾਲ ਆ ਗਿਆ।
ਕਹਿੰਦੀ ਖੁਦ ਆਪ ਕਹੀ ਮੈਨੂੰ, ਕਹਿੰਦੀ ਮੈਂ ਨਹੀਂ ਕਹਿੰਦੀ ਤੈਨੂੰ ਹੁਣ ਦਾਦੀ, ਕਹਿੰਦੀ ਆਪਦੇ ਆਪ ਕਹੀ ਤੇ ਮੈਨੂੰ ਵੀ।
ਆਹੋ, ਫਿਰ ਅਸੀਂ ਹੁਣ ਸਿਆਣੇ ਹੋ ਗਏ, ਪਹਿਲਾਂ ਤਾਂ ਨਿਆਣੇ ਸੀ।
ਕਹਿੰਦੀ ਮੈਂ ਤਰਨ ਤਾਰਨ ਮੈਂ ਪੁੱਤ ਲੈ ਲੈ ਜਿਹੜਾ ਕੁਛ ਲੈਣਾ ਤਾਂ।
ਮੈਨੂੰ ਕਹਿ ਕੇ ਕਹਿੰਦੀ
ਮੇਰੇ ਮੂਹਰੇ ਵੀ ਆਪੇ ਕਹੂਗੀ। ਮੈਂ ਵੀ ਕੀ ਫੜ ਫੜ ਕੇ ਬਾਂਹ, ਮੈਂ ਪੁੱਤ ਲੈ ਲੈ, ਕੀ ਲੈਣਾ ਤੈਨੂੰ ਦੱਸਣੀ ਮੈਂ ਕੀ ਲੈਣਾ? ਕਹਿੰਦੀ ਮੈਂ ਚਰਖਾ ਲੂ ਚੱਕੀ, ਮੈਂ ਚੰਗਾ ਲੈ ਲੈ। ਮੈਂ ਜੇ ਕੋਈ ਭਾਂਡਾ ਲੈਣਾ ਤਾਂ ਲੈ ਪਿਆ ਡੋਲੂ ਜੀ, ਮੈਂ ਫੇਰ ਲੈ ਲੈ। ਕਹਿੰਦੀ ਨਾ ਇਹ ਮੈਂ ਲੈਂਦੀ ਹੈ ਡੋਲੂ ਜੀ, ਕਹਿੰਦੀ ਮੈਂ ਤਾਂ ਕਹਿੰਦੀ ਚਰਖਾ ਚੱਕੀ ਰਹੂੰਗੀ ਆਪਦੀ। ਫਿਰ ਮੈਂ ਸਹਿ ਵਾਸਤੇ ਲੈ ਲੈ, ਉਹਦੇ ਵਾਸਤੇ ਗੱਡੀ 'ਚ ਲੈ ਲਈ ਇੱਕ, ਉਹ ਲੈ ਲਈ ਕੀ ਆ, ਉਹ ਲੇਜ਼ਰ ਲਾਈਟ ਜੀ ਕੀ ਹੁੰਦੀ ਆ ਨਾ। ਮੈਂ ਪੁੱਤ ਬੋਲ ਲੈ ਲੈ। ਨਹੀਂ ਕਹਿੰਦੀ ਕਿੰਨੇ ਵਾਰੀ ਕਹਿਤਾ ਤੈਨੂੰ ਬੋਲ ਤੇ ਪਈਆਂ ਨੇ ਪਈਆਂ ਨੇ, ਖੜਦੀ ਹੋਈ
ਆ, ਤੈਨੂੰ ਪਤਾ ਕਿਉਂ ਨਹੀਂ ਹੈਗਾ ਵੀ ਸਮਾਨ ਪਿਆ ਗਾ ਉਹਦੇ ਕੋਲ।
ਉਹਦੇ ਪਈ ਆ ਬੋਲ ਤਾਂ। ਇਹ ਜੀ ਜਸਨੀਜ ਆ ਬਹੁਤ ਖਰਾਬ ਆ।
ਇਹੀ ਬਚਪਨ ਦਾ ਵਧੀਆ ਹੁੰਦਾ।
ਤੂੰ ਤਾਂ ਕੀ ਡੈਡੀ ਨੇ ਦਵਾਈ ਦਿੱਤਾ ਕੀ?
ਬਾਅਦ ਚ ਤਾਂ ਟੈਨਸ਼ਨ ਹੀ ਨਹੀਂ ਗੀਆਂ।
ਹੁਣ ਇਹਨਾਂ ਨੂੰ ਜਮੀ ਫਰੀ ਨੇ।
ਹੋਰ ਫਿਰ ਉਹੀ ਤਾਂ ਗੱਲ ਆ, ਹਜੇ
ਖਾ ਲਿਆ, ਪੀ ਲਿਆ, ਖੇਡ ਲਏ, ਜਿਹੜੀ ਮਰਜ਼ੀ ਚੀਜ਼ ਮੰਗ ਲੈਣ ਮਿਲ ਜਾਂਦੀ ਬਸ।
ਲੰਗਰ ਚ ਨਹੀਂ ਅਸੀਂ ਤਾਂ ਲੰਗਰ ਚ ਬਾਹਰ ਸੀ ਚਾਰੇ, ਕਹਿੰਦੀ ਨਾ ਮੈਂ ਲੰਗਰ ਚ ਤਾਂ ਕਹਿੰਦੀ ਇੰਨੀ ਭੀੜ ਹੋਊਗੀ ਡੈਡੀ, ਮੈਂ ਤਾਂ ਬਾਹਰੇ ਕੁਛ ਖਵਾ ਕੇ ਖਾ ਕੇ ਕੁਛ ਆਈ ਜਾਏਗੀ।
ਸਾਡੇ ਦੇਖ ਲਾ,
ਮਨ ਕਰਿਓ ਕੀ ਆਲੂ ਉਲੂ ਜੋ ਖਾ ਕੇ ਆਈ।
ਆਹੋ।
French fry.
ਹਾਂ, ਮੈਂ ਹੋਰ ਕੁਛ ਖਾ ਕੇ ਵੀ ਕੀ ਕਹਿੰਦਾ ਆਲੂ ਜਿਹੇ ਖਾ ਕੇ।
ਥਾਲ ਰੱਖ ਲਿਆ ਕਿਸੇ ਨੇ ਲੰਗਰ ਹਾਲ ਚ ਜਾਂਦੇ, ਜਦ ਅਸੀਂ ਪਿਛਲੀ ਵਾਰ ਗਏ ਅੰਮ੍ਰਿਤਸਰ ਆ, ਉਰੇ ਧਰ ਲਿਆ, ਭਲਾ ਭੀੜ ਲੈਣਾ ਲੱਗ ਤੇ ਇੰਨੀ ਆ, ਕਹਿੰਦਾ ਮਾਰੀ।
ਉਹ ਜਦੋਂ ਧੱਕਾ ਵੱਜਿਆ, ਉਹ ਥਾਲ ਗੜ ਗਿਆ ਇਹਦੇ।
ਕਹਿੰਦੀ ਮੈਂ ਨਹੀਂ ਜਾਂਦੀ।
ਵਿਚਾਰਾ ਭਾਈ ਕਹਿੰਦਾ ਜਦ ਦੇਖਿਆ ਵੀ ਜਵਾਕ ਹੈ, ਕਹਿੰਦਾ ਗਲਤੀ ਨਾਲ ਪੁੱਤ ਮੈਨੂੰ ਪਤਾ ਹੀ ਨਹੀਂ ਲੱਗਿਆ।
ਐਂ ਕਰਿਆ ਹੋਇਆ ਹੁੰਦਾ ਹੁਣ ਜਵਾਕ ਇੰਨਾ ਕੇ ਹੁੰਦਾ, ਇੰਨੇ ਕੁ ਚ ਆ ਜਾਂਦਾ।
ਇਹ ਜਸਨੀਜ ਆ।
ਉਹ ਤਾਂ ਡਰਦੀ ਹੁਣ ਲੰਗਰ ਹਾਲ ਚ ਵੜਦੀ ਨਹੀਂ, ਕਹਿੰਦੀ ਮੈਨੂੰ ਤਾਂ ਬਾਹਰ ਹੀ ਖਵਾ ਦਿਓ।
ਗਲ ਘੋਟਦਾ।
ਕਹਿੰਦੀ ਤੇ ਗਲ ਘੋਟ ਦਿੰਦੇ ਨੇ, ਮੈਂ ਨੀ ਜਾਂਦੀ।
ਬੱਚੇ ਨੂੰ ਤਾਂ ਹੀ ਲੱਗਦਾ ਨਾ ਸ਼ਾਇਦ ਆਏ ਆ, ਹੁਣ ਇਹ ਤਾਂ ਕੌਣ ਕਰਦਾ ਹਨਾ।
ਨਹੀਂ, ਭੀੜ ਜ਼ਿਆਦਾ, ਭੀੜ ਚ ਪਤਾ ਨੀ ਲੱਗਦਾ ਹੈਗਾ, ਭੀੜ ਵੱਧ ਹੁੰਦੀ ਹੈ ਨਾ। ਇਹ ਜਸਨੀਜ ਆ।
ਤੇ ਅੱਜ ਸਾਡੀ ਕੁੜੀ ਦਾ ਬਰਥਡੇ ਆ, ਸਾਰੇ ਜਣੇ ਇਹਨੂੰ ਵਿਸ਼ ਕਰੋ ਜੀ, ਦੁਆਵਾਂ ਦੇਵੋ ਬਹੁਤ ਸਾਰੀਆਂ, ਚੜ੍ਹਦੀ ਕਲਾ ਚ ਰਹੇ, ਹਮੇਸ਼ਾ ਤਰੱਕੀਆਂ ਕਰੇ, ਐਨ ਵੱਡੀ ਸਾਰੀ ਉਮਰ 105 ਸਾਲ, 10 ਸਾਲ, 20 ਸਾਲ ਕਰੇ। ਫਿਰ ਇਹ ਆਪੇ ਕਹੇ ਵੀ ਰੱਬਾ ਹੁਣ ਤਾਂ ਲੈ ਜਾ।
ਜਸਨੀਤ ਵਾਂਗੂ ਤੁਸੀਂ ਚੀਜ਼ ਕਿਉਂ ਨਹੀਂ ਕਿਹਾ, ਮੈਂ ਆਪ ਕਹਾਂ ਵੀ ਲੈ।
ਬਾਕੀ ਹੁਣ ਇਹ ਆਪ ਕਹਿਣਗੇ।
ਅੱਜ ਮਾਈਕ ਵੀ
ਆਪਾਂ ਉਮਰ ਕਿਸੇ ਦੀ ਵੀ ਕਿਸੇ ਦੇ ਹੱਥ 'ਚ ਫੜੀ ਨਹੀਂ ਹੋਈ, ਇਹ ਤਾਂ ਮਾਲਕ ਦੇ ਆ, ਜਿੰਨਾ ਦਿਨ ਮਾਲਕ ਨੇ ਚਾਹਿਆ ਜੀ ਲੈਣਾ ਹਨਾ।
ਲਓ ਜੀ।
ਤੇ ਪਰ ਜਿੰਨਾ ਚਿਰ ਜਿਉਣਾ ਹੱਸ ਖੇਡ ਕੇ ਜਿਉਂ ਜਾਣਾ, ਦੁੱਖ ਸੁੱਖ ਤਾਂ ਕਹਿੰਦੇ ਦੋ ਭਾਈ ਆ ਹਨਾ, ਆਉਂਦੇ ਹੀ ਰਹਿਣੇ ਨੇ।
ਹਾਂਜੀ। ਹੋਰ ਹੋਰ, ਇਹ ਤਾਂ ਹੈਗਾ।
ਤੇ ਬਾਕੀ ਚਲੋ ਤੁਹਾਡਾ ਸਾਰਿਆਂ ਦਾ ਪਿਆਰ ਹੈ ਤੇ ਚੱਲੀ ਜਾਂਦੀ ਹੈ ਗੱਡੀ। ਬਾਕੀ ਕੰਮ ਕਰੇ ਬਿਨਾਂ ਦੇਖੋ ਸਰਦਾ ਨਹੀਂ।
ਹਾਂਜੀ। ਹੋਰ ਹੋਰ, ਫਿਰ ਰੋਟੀ ਕਿੱਥੋਂ ਖਾਵਾਂਗੇ?
ਹਨਾ? ਰੋਟੀ ਕਿੱਥੋਂ ਖਾਵਾਂਗੇ, ਕੰਮ ਵੀ ਬਹੁਤ ਜ਼ਰੂਰੀ ਆ। ਮੈਂ ਤਾਂ ਨਾ ਜੇ ਇੱਕ ਦਿਨ ਘਰੇ ਰਹਿ ਜਾਂ, ਸੱਚੀ ਦੱਸਾਂ, ਮੈਨੂੰ ਨਾ ਐਂ ਹੋਣ ਲੱਗ ਜਾਂਦਾ ਪਤਾ ਨਹੀਂ ਮੈਂ ਬਿਮਾਰ ਐ।
ਹਾਂਜੀ। ਹੋਰ।
ਸੱਚੀ।
ਆਲਸ ਉਤਰ ਜਾਂਦੀ ਆ।
ਹਾਂ, ਆਪਾਂ ਨੂੰ ਆਦਤ ਬਣੀ ਹੁੰਦੀ ਹੈ ਨਾ ਵੀ ਸਵੇਰੇ ਉੱਠ ਕੇ ਕੰਮ ਕਰਕੇ ਦਬਾ ਦਬ ਕੰਮ ਤੇ ਜਾਣ ਦੀ ਆਦਤ ਨੇ, ਇੱਕ ਉਹ ਹੈਬਿਟ ਜੀ ਬਣੀ ਹੁੰਦੀ ਆ।
ਹੂੰ।
ਮੈਨੂੰ ਤਾਂ ਐਂ ਹੋਣ ਲੱਗ ਜਾਂਦਾ ਮੈਂ ਬਿਮਾਰ ਤਾਂ ਨਹੀਂ ਹੈਗੀ ਵੀ ਮੈਂ ਅੱਜ ਸਾਰਾ ਦਿਨ ਪਈ ਆ।
<laughs> ਨਾ।
ਫਿਰ ਮੈਨੂੰ ਐਂ ਜੇ ਹੋਣ ਲੱਗ ਜਾਂਦਾ। ਕੁਛ ਸੂਟ ਸਾਟ ਪਹਿਲਾਂ ਤਾਂ ਮੈਂ ਖਾਸੇ ਬਣਾ ਲੈਂਦੀ ਸੀ, ਹੁਣ ਮੈਂ ਥੋੜਾ ਜਿਹਾ ਸੂਟਾਂ ਤੋਂ ਪਰਹੇਜ਼ ਕਰਿਆ ਹੋਇਆ ਕਿਉਂਕਿ ਮੇਰੇ ਘਰੇ ਗਾਲਾਂ ਪੈਂਦੀਆਂ ਨੇ।
ਪਹਿਲਾਂ ਤਾਂ ਫੁੱਲ।
ਅੱਛਾ।
ਘਰੇ ਫਿਰ ਐਂ ਕਹਿ ਦਿੰਦਾ, ਜਗਸੀਰ ਕਹੂਗਾ ਵੀ ਇੰਨੇ ਪਏ ਨੇਗੇ, ਵੀ ਪਹਿਲਾਂ ਉਹਨਾਂ ਨੂੰ ਪਾ ਤਾਂ ਲੈ, ਹੰਢਾ ਤਾਂ ਲੈ, ਉਹਨਾਂ ਤੇ ਪੈਸੇ ਲੱਗੇ ਆ, ਉਹ ਕਿਹੜਾ ਕੋਈ
ਹੂੰ ਹੂੰ।
ਹਾਂ।
ਊਈਂ ਆਏ ਹੋਏ ਨੇ।
ਇਹ ਤਾਂ ਹੈਗਾ।
ਫਿਰ ਹੁਣ ਮੈਂ ਵੀ ਆਪਦੇ ਮਨ 'ਚ ਵੀ ਸੋਚਿਆ ਹਨਾ ਵੀ ਠੀਕ ਆ, ਚਾਅ ਲਾਡ ਵੀ ਚਲੋ ਆਪਾਂ ਕਰਨੇ ਚਾਹੀਦੇ, ਪਰ ਉਹਨਾਂ ਨੂੰ ਵੀ ਹੰਢਾਉਣਾ ਜ਼ਰੂਰੀ ਆ।
ਹਾਂ।
ਹੋਰ ਹੋਰ।
ਫਿਰ ਤਾਂ ਕਰਕੇ ਹੁਣ ਮੈਂ ਸੂਟਾਂ ਦਾ ਥੋੜਾ ਜਿਹਾ ਕੰਮ ਬੰਦ ਕਰਿਆ ਹੋਇਆ ਹਜੇ।
ਹੁਣ
ਫਿਰ ਹੁਣ ਤਾਂ ਹੀ ਬੋਲ।
ਹੁਣ ਦੋ ਸੂਟ ਮੇਰੇ ਕੋਲ, ਇੱਕ ਬੇਬੇ ਨੇ ਦਿੱਤਾ ਮੈਨੂੰ ਉੱਭਿਆ ਆਹ ਆਪਣੀ ਸੀਬੋ ਬੇਬੇ ਨੇ ਉਹਦੇ ਕੋਠੀ ਦੇਖਣ ਗਈ ਨੂੰ ਉਹਨੇ ਦੇਤਾ।
ਮਸ਼ੀਨ ਨੂੰ ਤਾਂ ਆਉਂਦਾ। ਹਾਂ। ਹਾਂ।
ਇੱਕ ਸੂਟ ਮੈਨੂੰ ਬਬਲੀ ਕਿਆ ਨੇ ਦਿੱਤਾ ਸੀਗਾ, ਉਹ ਵੀ ਹਜੇ ਪਿਆ ਗਾ ਸਿਉਣ ਵਾਲਾ ਹਨਾ।
ਅੱਤ ਥੱਲੇ ਨੇ ਉਹ।
ਉਹ ਹੁਣ ਦੋਨੇ ਰੜਕਦੇ ਪਏ ਆ, ਕਦੇ ਤਾਂ ਮੈਂ ਚੱਕ ਕੇ ਰੱਖ ਦਿੰਦੀ ਵੀ ਆਉਂਦੀ ਗਰਮੀ ਬਣਾਉ, ਕਦੇ ਚੱਕ ਕੇ ਮਸ਼ੀਨ ਤੇ, ਬਸ ਉਹ ਐਂ ਜੇ ਤੁਰੇ ਫਿਰਦੇ ਆ ਹਜੇ।
ਐ ਨੀ ਪਤਾ ਵੀ ਸਿਆਲ ਚ ਕੱਟ ਕੇ ਬਹਿ ਜਾ।
ਇੰਨਾ
ਇਹ ਮੇਰਾ ਕੋਈ ਪਤਾ ਨਹੀਂ, ਜੇ ਮੇਰਾ ਦਿਮਾਗ ਤੇ ਆ ਗਿਆ ਮੈਂ ਸਿਆਲ ਚ ਲਾਈਨਿੰਗ ਲਾ ਕੇ ਬਣਾ ਦੇਣੇ ਨੇ ਉਹ।
ਇਹ ਵਧੀਆ ਗੱਲ ਆ, ਸੂਟ ਬਹੁਤ ਵਧੀਆ ਬਣਾਉਂਦੇ ਨੇ ਹਨਾ।
ਹਾਂ, ਜਿਹੜਾ ਨੇ ਸਮਿਆਉਣਾ ਤਾਂ ਬੱਬੂ ਬੀਬੀ ਨਾਲ
ਹਾਂ, ਸੂਟ ਅਸੀਂ ਨੇ ਦੇਖੇ ਨੇ। ਸਿਆਉਣਾ ਇੰਨਾ ਟਾਈਮ ਕਿੱਥੇ ਇਹਨਾਂ ਕੋਲ ਵਿਚਾਰਿਆਂ ਕੋਲ।
ਸਮਿਆਉਣਾ ਤਾਂ ਕਿੱਥੇ ਟਾਈਮ ਆ।
ਸੰਪਰਕ ਕਰੋ।
ਅਸਲ 'ਚ ਮੈਂ ਮਸ਼ੀਨ ਤਾਂ ਪਹਿਲਾਂ ਇਸੇ ਕਰਕੇ ਲਿਆਂਦੀ ਸੀ ਵੀ ਚਲੋ ਮੇਰਾ ਫੈਸ਼ਨ ਡਿਜ਼ਾਈਨਿੰਗ ਕੀਤਾ ਹੋਇਆ ਹਨਾ, ਮਾੜੇ ਸਮੇਂ ਚੋਂ ਨਿਕਲ ਕੇ ਚਲੋ ਹੁੰਦਾ ਹੀ
ਹਾਂ।
ਹਾਂ।
ਆ।
ਹਾਂ।
ਮੈਂ ਕਿਹਾ ਵੀ ਹੁਣ ਕੰਮ ਕੁੰਮ ਤਾਂ ਨਹੀਂ ਮਿਲਣਾ ਹੈਗਾ, ਤੇ ਆਪਾਂ ਐਂ ਕਰਦੇ ਆ ਵੀ ਫੈਸ਼ਨ ਡਿਜ਼ਾਈਨਿੰਗ ਕੀਤਾ ਕੰਮ ਸੁੱਖ ਨਾਲ ਆਪਾਂ, ਮੈਂ ਕੋਈ ਐਂ ਨੀਗਾ ਵੀ ਸਿੰਪਲ ਸੂਟ ਸਿਉਂ ਲੈਂਦੀ ਆ ਜਾਂ ਹਨਾ ਕੋਈ
ਹਾਂ।
ਹੂੰ।
ਮਰਜ਼ੀ ਡਿਜ਼ਾਈਨ, ਕੋਈ ਮਰਜ਼ੀ ਚੁੰਨੀਆਂ ਦੇ ਡਿਜ਼ਾਈਨ ਮੰਨ ਲਾ, ਸੂਟ ਡਬਲ ਜੋ ਮਰਜ਼ੀ ਹਨਾ, ਸਾਰੇ ਬਣਾ ਲੈਂਦੀ ਆ। ਫਿਰ ਮੈਂ
ਐ ਕਰਿਆ ਕਰੋ, ਸਟੇਜ ਦੇ ਉੱਤੇ ਮਸ਼ੀਨ ਵੀ ਨਾਲੇ ਲੈ ਜਾਇਆ ਕਰੋ, ਧਰ ਕੇ ਸਾਈਡ ਤੇ ਮਾਈਕ, ਨਾਲੇ ਗਾਣਾ ਗਾਏਂਗੀ ਨਾਲੇ ਮਸ਼ੀਨ ਭਜਾਏਂਗੀ।
ਲੋਕਾਂ ਨੇ ਕਹਿਣਾ ਤੂੰ ਐਂ ਕਰ ਵੀ ਭਲੀੜੇ ਸਿਉਂ ਲਾ, ਵੀ ਅਸੀਂ ਗਾਇਕ ਸਿੰਗਰ ਕੋਈ ਹੋਰ ਬੁਲਾ ਲੈਂਦੇ ਆ।
ਐਕਚੁਅਲੀ ਕਹਿੰਦਾ ਮੈਂ ਇਕੱਲਾ ਮਾਈਕ ਤੇ ਨਹੀਂ ਰਹਿ ਸਕਦੀ।
ਫਿਰ ਚਲੋ ਮਾਲਕ ਨੇ ਇੰਨੀ ਕੁ ਬਾਂਹ ਫੜੀ ਆ ਹਨਾ, ਤੇ ਸੂਟ ਤਾਂ ਆਪਦੇ ਹੀ ਮਸਾਂ ਸਿਉਂਤੇ ਜਾਂਦੇ ਆ, ਹੁਣ ਕੰਮ ਹੀ ਕਰਦੇ ਆ ਚਲੋ।
ਹਾਂ।
ਜੱਗੇ ਬਾਈ ਨੂੰ ਸਿਖਾ ਦੇ, ਉਹਨੂੰ ਮਸ਼ੀਨ ਤੇ ਬਿਠਾ ਕੇ ਰੱਖਿਆ।
ਜੱਗੇ ਦੇ ਸਿਉਂਤੇ ਪਾਇਓ, ਉਹ ਤਾਂ ਮਾੜੀ ਜਿਹੀ ਗੱਲ ਤੇ ਖਿੱਝ ਜਾਂਦਾ।
ਪਾੜ ਕੇ ਭਾਵੇਂ ਦੇ ਦੇ ਲੀਰਾਂ ਬਣਾ।
ਐ ਨੀਗਾ, ਐ ਉਹਦਾ ਸੁਭਾਅ ਬਹੁਤ ਵਧੀਆ, ਉਹ ਨਾ ਜੇ ਕੋਈ ਗੱਲ, ਕੋਈ ਵੀ ਗੱਲ ਜੇ ਥੋੜੀ ਜਿਹੀ ਕਿਤੇ ਨਾ ਕਿਤੇ ਟਾਈਮ ਲੱਗ ਖਿੱਝ ਜਾਂਦਾ ਫਿਰ।
ਹਮ,
ਇਹ ਤਾਂ ਹੈਗਾ, ਐ ਤਾਂ
ਐਦਾਂ ਨੀਗਾ।
ਇਹ ਤਾਂ ਹਾਂ।
ਸਾਰਿਆਂ ਨੂੰ ਹੁੰਦਾ ਇੰਨਾ।
ਐਦਾਂ ਉਹਦਾ ਨੇਚਰ ਵਧੀਆ ਗਾ ਐ।
ਜਿਵੇਂ ਅਸੀਂ ਦਿੜਬੇ ਗਈਆਂ, ਸਾਨੂੰ ਥੋੜਾ ਜਿਹਾ ਟਾਈਮ ਲੱਗ ਗਿਆ। ਤੁਹਾਨੂੰ ਪਤਾ ਕੀ ਕਰਿਆ? ਕਹਿੰਦਾ ਮੈਂ ਤਾਂ ਗੱਡੀ ਲੈ ਕੇ ਵਗ ਗਿਆ ਤੇਲ ਪਾਉਣ, ਕਹਿੰਦਾ ਖੜੀਆਂ ਰਹੋ ਉਰੀ ਉੱਥੇ ਗੱਲਾਂ।
ਕੌਣ ਕਹਿੰਦਾ?
ਮੈਂ ਵਿੱਕੀ।
ਅੱਛਾ।
ਅਸੀਂ ਖੜ ਗਏ ਆਰਾਮ ਨਾਲ, ਅਸੀਂ ਆਪਦਾ ਗੱਲਾਂ ਕਰੀਆਂ ਤਾਂ ਉਹਨੂੰ ਡੀਕੀ ਗਿਆ।
ਅੱਛਾ, ਖੜੀ ਡਿੱਕੀ ਗਿਆ ਤਾਂ ਉਹ ਉੱਠ ਹੋ ਕੇ ਖੜਾ ਝਾਕਣ ਲੱਗ ਪਿਆ, ਕਹਿੰਦਾ ਹੁਣ ਤੁਰਿਆ ਉਹ।
ਅਸੀਂ ਨੇ ਕਿ ਮੈਂ ਹੁਣ ਅਸੀਂ ਵੀ ਨੀ ਚੜਦੀਆਂ, ਹੁਣ ਤੂੰ ਵੀ ਖੜਾ ਰਹਿ।
ਆਹੋ, ਵੀ ਖੜਾ ਰਹਿ, ਇਸ ਤਾਂ ਜਾਂਦੀਆਂ ਨੇ, ਹੁਣ ਤੂੰ ਮਿੰਨਤਾਂ ਕੱਢੇਗਾ ਤਾਂ ਜਾਵਾਂਗੇ।
ਕਹਿੰਦਾ ਉਸ ਉਹਦੇ ਨਾਲ ਗੱਲਾਂ ਮਾਰਨ ਲੱਗ ਰਹੀ ਨੇ ਦੁਕਾਨ ਵਾਲੀ ਆਂਟੀ ਨਾਲ। ਮੈਂ ਹੁਣ ਅਗਲੀ ਲੱਗੀ ਉਹ ਚੈਨਲ ਬਾਰੇ ਪੁੱਛਣ ਲੱਗ ਗਈ ਵੀ ਤੁਸੀਂ ਵੀਡੀਓ ਪਾਉਂਦੇ ਆ, ਵੀ ਹੁਣ ਅਗਲੇ ਨੂੰ ਦੱਸਣਾ ਹੀ ਪੈਂਦਾ ਵੀ ਹਾਂ ਪਾਉਂਦੇ।
ਹਾਂਜੀ ਹਾਂਜੀ।
ਉਹ ਦੱਸਣ ਲੱਗ ਕਹਿੰਦੀ ਇੰਸਟਾ ਤੇ ਸਾਡਾ ਵੀ ਪੇਜ ਬਣਾਇਆ ਹੋਇਆ।
ਹਾਂ, ਇਹ ਤਾਂ ਪਤਾ।
ਆਈ ਨਹੀਂ ਤੇ ਹੋਰ ਲੰਘ ਗਏ।
ਤੁਸੀਂ ਉਹਨੂੰ ਕਹਿ ਦੇਣਾ ਸੀ ਸਾਡੇ ਬੰਦੇ ਦਾ ਸੁਭਾਅ ਖਰਾਬ ਆ, ਅਸੀਂ ਨੀ ਗੱਲ ਕਰਦੇ, ਜਾਂਦੇ ਆ। ਵੀ ਉਹ ਖੜਾ ਦੇਖ ਲਾ, ਲਾਲ ਰੱਤਾ ਹੋਇਆ।
ਹੋਰ ਗੱਡੀ
ਪਹਿਲਾਂ ਉਹ ਖੜਾ ਡੀਕੀ ਗਿਆ ਗੇਟ ਅੱਗੇ, ਫਿਰ ਥੋੜੇ ਟਾਈਮ ਬਾਅਦ ਵਗ ਗਿਆ। ਮੈਂ ਕਿਹਾ ਚੱਲ ਗੱਡੀ 'ਚ ਬਹਿ ਗਿਆ ਹੋਣਾ ਜਾ ਕੇ, ਜਾਣ ਕੇ ਉੱਥੇ ਲੁਕ ਗਿਆ। ਅਸੀਂ ਨੇ ਵੀ ਨੀ ਗੱਡੀ ਨਿਗਾਹ ਮਾਰੀ ਵੀ ਗੱਡੀ ਤਾਂ ਇੱਥੇ ਹੀ ਖੜੀ ਆ। ਕਹਿੰਦਾ ਮੈਂ ਤਾਂ ਵਗ ਗਿਆ ਤੇਲ ਪਵਾਉਣ, ਆਪਦਾ ਖੜੀਆਂ ਰਹੋ।
ਅੱਗੇ ਕਰ ਲਈ ਉਹਨੇ।
ਅਸੀਂ ਆਰਾਮ ਨਾਲ ਗੱਲਾਂ ਲੱਗ ਗਈਆਂ ਕਰਨ ਵੀ ਹੁਣ ਖੜੇ ਆ। ਫੇਰ ਥੋੜਾ ਜਦੋਂ ਉਹਨੂੰ ਐ ਹੋਇਆ ਮੈਨੂੰ ਤਾਂ ਦੇਖਿਆ ਤਾਂ ਐ ਨਹੀਂ ਉਹਨਾਂ ਨੇ, ਫਿਰ ਆਪੇ ਫੋਨ ਕਰਿਆ ਆ ਜਾਓ ਤਾਂ ਕਹਿੰਦਾ ਮੈਂ ਨਹੀਂ ਅੰਮਾ ਮੈਂ ਖੜਾ, ਹੁਣ ਅਸੀਂ ਨਹੀਂ ਆਉਂਦੀਆਂ।
ਤੁਹਾਨੂੰ ਐ ਵੀ ਆਊਗਾ।
ਮੈਂ ਤਾਂ ਕਹਿੰਦੀ ਤੇਲ ਪਵਾਉਣ ਵਾਲਾ ਕਹਿੰਦਾ ਮੈਂ ਤਾਂ ਜਾਣਾ।
ਗੱਡੀ 'ਚ ਬੈਠ ਕੇ ਫਿਰ ਅਸੀਂ ਲੜ ਪਏ।
ਲੜਨਾ ਤਾਂ ਆਪਣਾ ਪਤਾ ਹੀ ਆ, ਫਿਰ ਇਹ ਤਾਂ ਕੰਮ ਹੀ ਆ।
ਹੋਰ ਹੋਰ ਉਹਦੇ ਬਿਨਾਂ ਫਿਰ ਸਵਾਦ ਨਹੀਂ ਆਉਂਦਾ।
ਸਵਾਦ ਨਹੀਂ ਨਾ ਆਉਂਦਾ ਉਹਨਾਂ ਚਿਰ। ਉਹ ਤਾਂ ਫਿਰ ਚਾਹੇ ਗਲਤੀ ਆਪਣੀ, ਆਪਾਂ ਪਾਉਣੀ ਤਾਂ ਦੂਜੇ ਤੇ ਆ।
ਉਹੀ।
ਵੀ ਤੇਰੀ ਗਲਤੀ ਸੀ, ਤੂੰ ਆਵਾਜ਼ ਕਿਉਂ ਨਹੀਂ ਮਾਰੀ? ਸਾਨੂੰ ਕੀ ਪਤਾ ਤੂੰ ਤੇਲ ਪਵਾ ਕੇ ਆ ਗਿਆ, ਹਨਾ?
ਤੇਲ ਤਾਂ ਪਵਾਈ ਨਹੀਂ, ਕਹਿੰਦਾ ਸੋ ਨਾਲੇ ਨਾਲੇ ਉਹਦਾ ਜਿਗਰਾ ਹੈ ਨੀ ਸਾਨੂੰ ਛੱਡ ਕੇ ਜਾਣ ਦਾ। ਉਹ ਉੱਥੇ ਹੀ ਖੜਾ ਰਹਿੰਦਾ। ਨਹੀਂ ਉਹ ਪਰਮੀਤ ਦਾ ਸੁਭਾਅ ਸਾਨੂੰ ਤਾਰ ਦਿੰਦਾ ਵੀ ਤੁਸੀਂ ਕਰ ਲਓ ਜਿਹੜਾ ਕੰਮ ਕਰਨਾ, ਮੈਂ ਆਪਦਾ ਕਰਿਆ ਆਉਣਾ। ਇਹ ਨੀ, ਇਹ ਤਾਂ ਕਹੂਗਾ ਆਪਦੇ ਵਾਲਾ ਵੀ ਮੈਂ ਤੁਹਾਡੇ ਨਾਲ ਹੀ ਕਰੂੰਗਾ, ਜਿਹੜੇ ਤੁਹਾਡੇ ਵਾਲੇ ਨੇ ਉਹ ਵੀ ਤੁਹਾਡੇ ਨਾਲ ਹੀ ਕਰੂ।
ਤੁਹਾਡੇ ਨਾਲ ਹੀ ਜਾਊਗਾ।
ਐ ਉਹ ਆ।
ਬਾਹਰ ਕੇ ਆਪਣੀ ਬਾਹਰ ਲੈ।
ਆਹ ਸੇਬ ਜੇ ਕੱਢ ਲੈ ਕੇ ਮਾਈ ਬਾਜਾਂ ਜੇ ਚੱਕੀ ਆ ਰਹੇ।
ਕੱਢ
ਹਾਂ, ਚੁੰਨੀ ਉੱਥੇ ਰਹਿ ਗਈ ਤੀ ਵਿੱਕੀ ਦੀ ਬੈਲਟ ਵੀ ਉੱਥੀ ਦੀ ਬੈਲਟ ਵੀ ਇਹਦੇ ਵਿੱਚ।
ਇੱਕ ਮੈਂ ਵੀ ਰਹਿ ਗਈ। ਹਾਂ, ਬੈਲਟ।
ਉਹਦੇ ਭੋਗ ਵਾਲੇ ਦਿਨ ਕਹਿੰਦਾ ਤਾਰ ਕੇ ਸਿੱਟਤੀ ਤੀ ਉਹਨੇ।
ਹਾਂ, ਤੇ ਡੈਡੀ ਕਹਿ ਰਹੇ ਸੀ ਆਉਂਦੇ ਤੇ ਬੈਲਟ ਫੇਰ ਵਿੱਕੀ ਮੈਂ ਕਿਹਾ ਗੱਡੀ ਗੁੱਡੀ ਦੀ ਬੈਲਟ ਕਹਿ ਰਹੇ ਤੇ।
ਮੈਂ ਵੀ ਕਿਹਾ ਮੈਂ ਉਹਦੇ ਤਾਂ ਇਹ ਲਾ ਕੇ ਨਹੀਂ ਗਿਆ ਹੈਗਾ, ਕਹਿੰਦਾ ਭੋਗ ਵਾਲੇ ਦਿਨ ਰੱਖਿਆ ਤੀ।
ਮੈਂ ਵੀ ਤੇ ਡੈਡੀ ਆਉਂਦੇ ਹੋਏ ਕਹਤੇ ਉਦੋਂ ਕਹਿੰਦਾ ਵਿੱਕੀ ਗੱਡੀ ਦੇ ਹਾਂ ਬੈਲਟ ਲੈ ਗਈ, ਮੈਂ ਕਿਹਾ ਗੱਡੀ ਦੀ ਬੈਲਟ
ਕਹਿੰਦਾ ਫਿਰ ਭੋਗ ਦਾ ਸਮਾਨ ਨੀ ਖਾਧਾ ਜਾਣਾ, ਬੈਲਟ ਘਰੇ ਧਰ ਗਿਆ ਲਾ ਕੇ।
ਅੱਛਾ, ਢਿੱਡ ਟਾਈਟ ਹੋ ਜਾਊਗਾ, ਢਿੱਡ ਟਾਈਟ ਹੋ ਜਾਊਗਾ।
ਆ ਕਿਹਦੇ ਮੰਗੇ ਦੇ ਨੇ ਤੇ ਕਿਹੜੇ ਦੇ ਨੇ ਇਹ?
ਇਹ ਮੰਗੇ ਦੀ।
ਚਲ ਐਂ ਤਾਂ ਜਦੋਂ ਮੰਗੇ ਦਾ ਫਿਰ ਆਪਾਂ ਵਿਆਹ ਕੀਤਾ, ਉਦੋਂ ਆਪਾਂ ਕਹਿ ਦਾਂਗੇ ਕੁੜੀ ਵਾਲਿਆਂ ਨੂੰ ਵੀ ਭਾਈ ਸਾਡੇ ਮੁੰਡੇ ਨੂੰ ਉਹ ਸੂਟ ਦੇਣੇ ਜਿੱਤੇ ਬੈਲਟ ਨਹੀਂ ਲੱਗਦੀ, ਸਾਨੂੰ ਖਾਣਾ ਔਖਾ ਹੋ ਜਾਂਦਾ।
ਇਹ ਤਾਂ ਕੁੜਤਾ ਪਜਾਮਾ ਪਾਉਂਦਾ ਤਾਂ ਵੀ ਹੁੱਕ ਵਾਲਾ ਉਹ ਕਰਦਾ, ਹੁੱਕ ਖੋਲ ਕੇ ਬਹਿ ਜਾਂਦਾ।
ਆਹੋ।
ਵਿੱਕੀ ਦਾ।
ਮੈਂ ਤੇਰਾ ਤਾਂ ਬਾਹਲੀ ਜ਼ਿਆਦਾ ਔਖਾ ਹੋ ਗਿਆ। ਕਹਿੰਦਾ ਫਿਰ ਸਮਾਰ ਕੇ ਖਾਧਾ ਜਾਂਦਾ।
ਮੈਂ ਉਹ ਕਹਿਣਾ ਬੱਬੂ।
ਚਲੋ।
ਅੱਜ ਸਕੂਲ ਵਾਗੇ ਫਿਰ।
ਹਾਂਜੀ, ਸਾਡਾ ਦੱਸੀ ਨਾ ਕਹਿੰਦੇ ਗਿਫਟ, ਅਸੀਂ ਤਾਂ ਆਪ ਦੇਵਾਂਗੇ ਆ ਕੇ ਉਹਨੂੰ।
ਅੱਛਾ।
ਮੈਂ ਚੰਗਾ ਕਿਤੇ ਆਪ ਫੜਾ ਦੇ।
ਨਾ ਮੈਨੂੰ ਕਹੇ ਭੂਈ ਭੂਈ ਕੱਲ ਨੂੰ ਤੁਸੀਂ ਆ ਜਿਓ ਹਨਾ। ਮੈਂ ਕਿਹਾ ਆਉਣਾ ਪੁੱਤ ਮੈਂ। ਤੇ ਭੂਈ ਫਿਰ ਅਸੀਂ ਨਾ ਤੇਰਾ ਬਰਥਡੇ ਆ, ਅਸੀਂ ਇੱਕ ਤੇਰੇ ਵਾਸਤੇ ਗਿਫਟ ਲਿਆਂਦਾ ਆ।
ਹਾਂ।
ਤੇ ਮੈਂ ਕਿਹਾ ਠੀਕ ਆ। ਮੈਂ ਕਿਹਾ ਪੁੱਤ ਮੈਂ ਗਿਫਟ ਕੀ ਕਰਾਉਣਾ? ਨਹੀਂ ਭੂਈ ਅਸੀਂ ਲੈ ਕੇ ਆਏ ਆ, ਕਹਿੰਦਾ ਅਸੀਂ ਨਾ ਲੈ ਕੇ ਆਏ ਆ ਭੂਈ, ਤੂੰ ਆ ਜੀ ਕੱਲ ਨੂੰ।
ਹਮ।
ਮੈਂ ਕਿਹਾ ਚੰਗਾ।
ਅੱਜ ਕਰਦੇ ਤੇ ਪਹਿਲਾਂ ਸਲਾਹ ਕਹਿੰਦੇ ਛੁੱਟੀ ਮਰਾ ਦੇ।
ਮੈਂ ਹੋਰ ਛੁੱਟੀ ਨਾ ਕਿਤੇ, ਮੈਂ ਚਲੋ ਕੇਰਾਂ ਚੁੱਪ ਕਰਕੇ, ਮੈਂ ਪਿਛਲੀ ਵਾਰ ਮਾਰ ਲਈ, ਹੁਣ ਮੈਂ ਇੱਥੇ ਹੀ ਹੋਗੀ, ਜਾਨੂੰ ਤੁਸੀਂ ਆਓਗੇ ਮੈਂ ਉਹਨੂੰ ਅਸੀਂ ਤੋਰਦੇ ਨੀ ਹੈਗੇ।
ਆਹੋ ਹਰ ਵਾਰੀ। ਹਾਂ, ਉਹਨਾਂ ਨੂੰ ਆਏ ਹੋਇਆ ਪਿਆ ਹੋਣਾ ਛੇਤੀ ਛੁੱਟੀ ਹੋਵੇ, ਛੇਤੀ ਜਾਈਏ, ਭੂਈ ਆਈ ਹੋਣੀ ਆ, ਵੀ ਛੇਤੀ ਜਾਈਏ।
ਹੋਰ ਹੋਰ ਜਨਮ ਦਿਨ ਅੱਜ ਉਹਦਾ। ਹੋਰ ਸੋਡਾ ਹੀ ਜ਼ਿਆਦਾ ਰਹਿੰਦਾ ਉਹਨਾਂ ਨੂੰ, ਹੋਰ ਦਾ ਨੀ ਇੰਨਾ ਕਰਦੇ ਹੈਗੇ।
ਹਾਂ।
ਜਿਹੜਾ ਬੰਦਾ ਪਿਆਰ ਕਰਦਾ ਹਨਾ, ਜਵਾਕ ਵੀ ਉਸੇ ਠੀਕ।
ਹਾਂ, ਉਹ ਤੇ ਮੈਨੂੰ ਕਹਿੰਦੀ ਗੱਡੀ 'ਚ ਜਾਂਦੀ, ਕਹਿੰਦੀ ਜਦ ਮੈਨੂੰ ਛੱਡਣ ਜਾ ਰਹੇ ਸੀਗੇ, ਭੂਈ ਮੈਂ ਨਾ ਫਿਰ ਹੁਣ ਐਂ ਕਰੂੰਗਾ, ਤੁਹਾਡੇ ਘਰੇ ਉਦੋਂ ਆਊਂਗਾ ਜਦੋਂ ਮੇਰੇ ਕੋਲ ਟਾਈਮ ਹੋਇਆ, ਫਿਰ ਭੂਈ ਮੈਂ ਘੁੰਮਣਾ ਵੀ ਤਾਂ ਤੁਹਾਡਾ ਘਰ ਸਾਰਾ, ਫਿਰ ਮੈਨੂੰ ਫਿਰ ਟਾਈਮ ਘੱਟ ਹੋਊਗਾ। ਕਹਿੰਦੀ ਮੈਂ ਫਿਰ ਜੇ ਵੱਧ ਟਾਈਮ, ਮੈਂ ਕਿਹਾ ਚੱਲ ਕੋਈ ਨੀ, ਵੱਧ ਟਾਈਮ ਤੇ ਅੱਜ ਤੂੰ।
ਹਾਂ। ਉਹਦੇ ਫੇਰ ਵੀ ਇਹਨਾਂ ਨੂੰ ਅੱਧਾ ਪੌਣਾ ਘੰਟਾ ਲੱਗ ਗਿਆ ਸੀ।
ਆਹ ਬਾਜ਼ਾਰ ਸਮਾਨ ਲੈਣਾ ਸੀ ਡੜਬੇ ਕੋਈ ਕਹਿੰਦੇ ਸਮਾਨ ਲੈ ਕੇ ਜਾਣਾ।
ਤੇ ਹਾਂ, ਜਸਨੀਤ ਦੇ ਕੱਪੜੇ ਲੈਣੇ ਤੇ ਔਰ ਫਿਰ ਵਿੱਕੀ ਨੇ ਆਪਦੀ ਪੈਂਟ ਪੁੰਟ ਜੀ ਲੈਣੀ ਤੀ।
ਆਹੋ। ਅੱਛਾ, ਉਹ ਦੱਸੀ ਜਾਂਦਾ ਸੀ ਵੀਰਾ, ਕਹਿੰਦਾ ਸਮਾਨ ਲੈ ਕੇ ਜਾਣਾ ਉਹ।
ਤਾਂ ਹਾਂ।
ਵੀਰਾ ਮੈਨੂੰ ਕਹਿੰਦਾ ਦੱਸੀ ਨਾ ਹੁਣ ਮਾੜਾ ਜਿਹਾ ਹੱਥ ਕਰਕੇ ਕਿੱਧਰ ਨਹੀਂ ਇਹਨੇ ਆਈ ਕਰੀ ਜਾਣਾ।
ਨਹੀਂ ਤਾਂ ਇਹ ਕਹਿੰਦੇ ਵੀ ਇੱਥੇ ਹੀ ਤਾਰ ਜਾ, ਮੈਨੂੰ ਕੱਪੜੇ ਤਾਂ ਤੂੰ ਹੀ ਲਿਆ।
ਹਾਂ, ਕਹਿੰਦਾ ਫਿਰ ਇਹਨੇ ਹੀ ਕਰੀ ਜਾਣਾ ਵਾ।
ਹੋਰ ਇਹ ਜੀ ਆ।
ਮੈਂ ਕਿਹਾ ਚੱਲ ਕੋਈ ਨੀ।
ਆਵਾਂਗੇ ਕਦੇ ਜਿੱਦੇ ਬਸ ਟੈਮ ਜਾ ਲੱਗਿਆ। ਇੱਕ ਤਾਂ ਜੇ ਇਹਨਾਂ ਨੂੰ ਲੈ ਕੇ ਜਾਵੇ ਨਾ, ਇਹ ਖੜਦੇ ਨੀ ਹੈਗੇ। ਇੱਕ ਚੀਜ਼ ਲਓ, ਇਹ 10 ਨੂੰ ਹੱਥ ਪਾਉਂਦੇ ਨੇ ਜਾ ਕੇ, ਫੇਰ ਇਹਨਾਂ ਨੂੰ ਐ ਵੀ ਸਕੂਲ ਤੋਰ ਕੇ ਫੇਰ ਇਹ ਜਾਓ ਪਰਾਂ ਜੇ ਕੁਛ ਕਰਨਾ।
ਹਾਂ,
ਇਹ ਚੀਜ਼ ਹੋ ਜਾਂਦੀ ਆ।
ਨਿਆਣਿਆਂ ਦਾ ਤਾਂ ਚਲੋ ਯਾਰ ਆਈ ਹੁੰਦਾ ਹੈ ਨਾ, ਪਤਾ ਕੀ ਹੈ, ਜਿਹੜਾ ਆਪਣਾ ਬਚਪਨ ਸੀ ਉਹ ਹੋਰ ਸੀ।
ਹੋਰ। ਹਾਂ।
ਸਹੀ ਪੁੱਛੇ ਤਾਂ ਜਿਹੜਾ ਹੁਣ ਦੇ ਜਵਾਕਾਂ ਦਾ ਬਚਪਨ ਉਹ ਹੋਰ ਆ।
ਹੂੰ। ਕੁਛ ਤਾਂ ਹੁਣ ਸਾਰਾ ਦਿਨ ਬੰਨੇ ਰਹਿੰਦੇ ਨੇ ਦੇਖੋ ਸਕੂਲ ਚ, 7 ਵਜੇ ਨੂੰ ਵਗ ਜਾਂਦੇ ਨੇ, 4 ਵਜੇ ਆਉਂਦੇ ਨੇ ਵਿਚਾਰੇ ਹਨਾ।
ਹਾਂ, ਪਰ ਆਪਾਂ ਨੂੰ ਵੀ ਐ ਹੁੰਦਾ ਵੀ ਨਹੀਂ ਯਾਰ ਨਿਆਣੇ ਆ ਹਨਾ, ਇਹਨਾਂ ਨੇ ਹੁਣ ਹੀ ਐਸ਼ ਕਰਨੀ ਆ ਸਮਾਂ ਇਹਨਾਂ ਦਾ, ਕੁਛ ਨਹੀਂ ਹੁੰਦਾ ਗਾ।
ਹਾਂ। ਹੋਰ ਹੋਰ। ਬਸ ਫੋਨ ਦੇਖ ਲਿਆ, ਟੀਵੀ ਦੇਖ ਲਿਆ, ਹੁਣ ਤਾਂ ਪਹਿਲਾਂ ਵਾਲੀਆਂ ਖੇਡਾਂ ਵੀ ਨੀ ਰਹੀਆਂ। ਪਹਿਲਾਂ ਤਾਂ ਕਿੰਨੇ ਜਵਾਕ ਇਕੱਠੇ ਹੋ ਕੇ ਖੇਡਦੇ ਤੇ ਦੇਖਲੋ।
ਪਹਿਲਾਂ ਕਿੱਥੇ। ਮੈਨੂੰ ਨਾ ਐ ਹੁੰਦਾ ਸੀ ਜਦੋਂ ਮੈਂ ਛੋਟੀ ਸੀ ਹਨਾ, ਮੇਰੀ ਮੰਮੀ ਦੱਸਦੀ ਹੁੰਦੀ ਸੀ, ਕਹਿੰਦੀ ਜਦ ਤੂੰ ਛੋਟੀ ਸੀ ਮੇਰੀ ਮੰਮੀ ਸਿਲਾਈ ਦਾ ਕੰਮ ਕਰਦੇ ਨਾ, ਤਾਂ ਮੇਰੀ ਮੰਮੀ ਨੇ ਵਿਚਾਰੀ ਨੇ ਬਹੁਤ ਕੰਮ ਕੀਤਾ ਹਨਾ, ਸਿਲਾਈ ਦਾ ਬਹੁਤ ਕਰਿਆ ਆ।
ਅੱਛਾ ਜੀ।
ਜਦੋਂ ਅਸੀਂ ਪੁਰਾਣੇ ਘਰੇ ਹੁੰਦੇ ਸੀ ਦੇਖ ਲਾ, ਉਦੋਂ ਸਾਡੇ ਇੱਕ ਕਮਰਾ ਜਿਹਾ ਹੁੰਦਾ ਸੀ, ਉੱਥੇ ਹੀ ਚੌਂਤਰਾ ਹੁੰਦਾ ਸੀ, ਉੱਥੇ ਹੀ ਨਾਲ ਪਸ਼ੂਆਂ ਵਾਲਾ ਹੁੰਦਾ ਸੀ ਹਨਾ।
ਹੂੰ। ਅੱਛਾ ਜੀ।
ਚੌਂਤਰੇ ਤੇ ਬੈਠਣ ਵਾਲੇ ਆਪ ਰੋਟੀ ਖਾਈ ਜਾਂਦੇ, ਨਾਲੇ ਬਾਂਹ ਐ ਉੱਤੋਂ ਕਧੋਲੀ ਤੋਂ ਕਰਕੇ ਹਨਾ, ਉਹ ਕੱਟੇ ਬੱਚੇ ਜਿਹੜੇ ਨਿੱਕੇ ਨਿੱਕੇ ਜਿਹੇ ਉਹਨਾਂ ਨੂੰ ਖਵਾਈ ਜਾਣੇ ਹਨਾ, ਵੀ ਕਿੰਨਾ ਪਿਆਰਾ ਜੀ ਗੱਲਬਾਤ ਹੁੰਦੀ ਸੀ ਉਦੋਂ।
ਦੂਜੇ ਨੂੰ ਫੜਾ। ਹਾਂ।
ਇੰਨੀ ਚੀਜ਼ਾਂ ਨਹੀਂ। ਮੇਰੀ ਮੰਮੀ ਕਹਿੰਦੀ ਵੀ ਤੂੰ ਐਂ ਬਾਹਲਾ ਕਰਦੀ ਹੁੰਦੀ ਸੀ। ਮੇਰੀ ਮੰਮੀ ਨੇ ਨਾ ਜਦੋਂ ਕੱਪੜੇ ਸਿਉਂਦੀ ਸੀ, ਕਈ ਵਾਰ ਨਾ ਲੋਕਾਂ ਦੇ ਸੂਟਾਂ 'ਚ ਨਾ ਬਚ ਜਾਂਦਾ ਹੁੰਦਾ ਸੀ। ਦੇਖੋ ਇੱਕ ਟਾਈਮ ਤੇ ਗਰੀਬੀ ਜੀ ਸੀਗੀ, ਜਦੋਂ ਮੈਂ ਬਾਹਲੀ ਛੋਟੀ ਸੀ, ਮੈਂ ਤਾਂ ਮੇਰੇ ਭੈਣ ਭਾਈ ਤਾਂ ਥੋੜੇ ਜਿਹੇ ਸਿਆਣੇ ਸੀ, ਮੈਂ ਤਾਂ ਬਾਹਲੀ ਛੋਟੀ ਸੀ।
ਹਾਂ ਪੀਸ। ਹਾਂ। ਅੱਛਾ।
ਉਸ ਟਾਈਮ ਤੇ ਗਰੀਬੀ ਬਹੁਤ ਸੀਗੀ। ਤਾਂ ਮੇਰੀ ਮੰਮੀ ਕਹਿੰਦੀ ਵੀ ਮੈਂ ਸਿਲਾਈ ਦਾ ਕੰਮ ਕਰਦੀ ਹੁੰਦੀ ਸੀ, ਕਹਿੰਦੀ ਵੀ ਤੂੰ ਥੋੜੀ ਜਿਹੀ ਜ਼ਿਆਦਾ ਇੱਕ ਲਾਡਲੀ ਟਾਈਪ ਹੋ ਜਾਂਦਾ ਹਨਾ ਬੱਚਾ ਛੋਟਾ।
ਹਾਂ, ਛੋਟਾ ਬੱਚਾ ਹਾਂਜੀ।
ਹਾਂ, ਕਹਿੰਦੀ ਵੀ ਤੂੰ ਐਂ ਕਰਨਾ, ਜੇ ਕੋਈ ਕਿਸੇ ਦਾ ਕੱਪੜਾ ਬਚ ਜਾਣਾ ਤੇ ਤੈਨੂੰ ਨਾ ਕੋਈ ਫਰਾਕ ਬਣਾ ਦੇਣੀ, ਕਿਸੇ ਦੀ ਨੀਕਰ ਜੀ ਬਣਾ ਦੇਣੀ, ਤੇ ਮੈਂ ਫਿਰ ਉਹ ਲੈ ਕੇ ਹਨਾ ਮਤਲਬ ਸਾਰੇ ਗੁਆਂਢ 'ਚ ਗੇੜਾ ਕੱਢਿਆ ਹੋਣਾ ਵੀ ਅੱਜ ਮੇਰੀ ਮੰਮੀ ਨੇ ਮੇਰੇ ਨਵੀਂ ਫਰਾਕ ਪਾ ਕੇ ਦਿੱਤੀ ਆ ਹਨਾ।
ਹਾਂ। ਹਾਂ।
ਫਿਰ ਡੈਡੀ ਨੂੰ ਕਹੀ ਜਾਣਾ, ਡੈਡੀ ਤੇਰੀ ਪੱਗ ਨਾਲ ਆਹ ਰੰਗ ਮਿਲ ਗਿਆ, ਡੈਡੀ ਤੇਰੀ ਪੱਗ ਨਾਲ ਆਹ ਰੰਗ ਮਿਲ ਗਿਆ।
ਹਾਂ।
ਮੰਮੀ ਕਹਿੰਦੀ ਇਹਨੂੰ ਬਾਹਲਾ ਹੁੰਦਾ ਸੀ, ਆਹ ਰੰਗ ਮੇਰਾ ਫਲਾਨੇ ਨਾਲ ਮੈਚ ਹੋ ਗਿਆ, ਆਹ ਦੇਖੋ ਮੇਰਾ ਆਹ ਰੰਗ ਇਹਦੇ ਨਾਲ ਮੈਚ ਹੋ ਗਿਆ।
ਹੂੰ।
ਕਹਿੰਦੇ
ਤੁਸੀਂ ਚਾਰ ਭੈਣ ਭਾਈ ਹੋ ਜਾਂ ਤਿੰਨ?
ਤੇ ਨਹੀਂ।
ਤਿੰਨ, ਦੋ ਭੈਣਾਂ ਇੱਕ ਭਰਾ।
ਹਾਂਜੀ,
ਠੀਕ ਆ। ਤੇ ਆ ਹੁਣ ਜਦੋਂ ਤੁਸੀਂ ਨੇ ਕਿਸੇ ਦੀ ਪੋਸਟ ਪਾਈ ਹੋਈ ਤੇ ਆਪਦੇ ਭਾਈ ਦੀ ਵੀ ਡੈਥ।
ਮੇਰੇ ਚਾਚੇ ਦਾ ਮੁੰਡਾ ਜੀ।
ਅੱਛਾ।
ਜਿਹੜਾ ਪੂਰਾ ਹੋ ਗਿਆ ਸੀ।
ਹਾਂ ਹਾਂ।
ਮੇਰੇ ਸਕੇ ਚਾਚੇ ਦਾ ਮੁੰਡਾ ਜੀ।
ਠੀਕ ਆ, ਮੈਂ ਆਖਿਆ ਦੋ ਭਾਈ ਹੋਣੇ ਲੱਗਦਾ।
ਮੇਰੇ ਚਾਚੇ ਦਾ ਮੁੰਡਾ ਸੀ।
ਠੀਕ ਆ, ਫਿਰ ਮੈਨੂੰ ਤਾਂ ਪਤਾ ਨਹੀਂ ਸੀ ਨਾ।
ਪਹਿਲਾਂ ਇੱਕ ਭਾਈ ਸਾਡਾ ਪੂਰਾ ਹੋ ਗਿਆ ਸੀਗਾ।
ਅੱਛਾ।
ਪਹਿਲਾਂ, ਇਹ ਤੋਂ ਪਹਿਲਾਂ, ਉਹ ਤਾਂ ਵਿਆਹ ਵੇਲੇ ਪੂਰਾ ਹੋ ਗਿਆ ਸੀ, ਤਾਂ ਬਹੁਤ ਪੁਰਾਣੀ ਗੱਲ ਹੈ।
ਅੱਛਾ ਜੀ।
ਅਟੈਕ ਹੋ ਗਿਆ ਸੀ, ਫੌਜੀ ਸੀ ਉਹ।
ਠੀਕ ਆ।
ਹਾਂਜੀ, ਉਹ ਤਾਂ ਬਹੁਤ ਪੁਰਾਣੀ, ਉਹ ਤੋਂ ਤਾਂ ਹੋਇਆ।
ਹੂੰ, ਪਤਾ ਹੀ ਨਹੀਂ ਲੱਗਦਾ ਹੁਣ ਤਾਂ ਬਸ।
ਉਹਦਾ ਵਿਆਹ ਰੱਖਿਆ ਹੋਇਆ ਸੀ ਨਾ ਅਸੀਂ ਮਾਈਆਂ ਵਾਲੇ ਦਿਨ, ਅਟੈਕ ਹੋ ਗਿਆ ਸੀ ਉਹਨੂੰ।
ਅੱਛਾ।
ਸਾਡੇ ਘਰੇ ਤਾਂ ਸਾਰੇ ਪ੍ਰੋਗਰਾਮ ਕਰਿਆ ਹੋਇਆ ਸੀ ਸਾਰਾ।
ਹੋਰ ਹੁੰਦਾ ਹੀ ਆ।
ਹਾਂਜੀ, ਉਹ ਸਾਡਾ ਮੁੰਡਾ ਬਾਹਲਾ ਸੋਹਣਾ ਸੀਗਾ।
ਫੇਰ।
ਬਾਹਲਾ ਜ਼ਿਆਦਾ ਸੋਹਣਾ ਸੀ, ਦੇਖ ਲਾ ਉਹਦਾ ਸਾਡੇ ਸਾਰੇ ਸ਼ਰੀਕ, ਮਤਲਬ ਆਪਦੇ ਆਪਦੇ ਭੈਣ ਭਾਈਆਂ ਚੋਂ ਸਭ ਤੋਂ ਵੱਧ ਰੰਗ ਗੋਰਾ ਸੀ ਉਹਦਾ, ਚਿੱਟਾ ਚਿੱਟਾ ਪਿਆ, ਫੌਜੀ ਸੀ ਨਾ। ਚਿੱਟਾ ਚਿੱਟਾ ਪਿਆ ਸੀ ਉਹ, ਦੇਖ ਲਾ ਹਨਾ।
ਬਸ ਕੋਈ ਜਿਹੜੀ ਕਹਿੰਦੇ ਨੇ ਆ ਲੱਗਦੀ ਆ ਹਨਾ, ਸਮਾਂ ਨਹੀਂ ਦੇਖਦੀ ਉਹ ਵੀ ਕਹੇ ਜਿਹਾ ਸਮਾਂ।
ਬਸ ਇੱਕ ਖੁਸ਼ ਤੁਰੇ ਫਿਰਦੇ ਆ ਹਨਾ।
ਹਾਂ, ਇਹ ਤਾਂ ਹੈਗਾ।
ਔਖਾ ਤਾਂ ਬਹੁਤ ਹੁੰਦਾ ਭੈਣ ਭਾਈ ਤੋਂ।
ਹੋਰ ਹੋਰ, ਇਹ ਤਾਂ ਹੈਗਾ ਦੀਦੀ। ਹੁਣ ਐ ਵੀ ਹੁਣ ਜ਼ੋਰ ਵੀ ਨਹੀਂ ਚੱਲਦਾ ਹੈਗਾ, ਲਿਆਂਦੇ ਵੀ ਨਹੀਂ ਜਾਂਦੇ ਹੈਗੇ ਕਿ ਨਹੀਂ। ਜੇ ਆਪਦੇ ਹੱਥ ਹੋਵੇ ਬੰਦਾ ਬਹੁਤ ਕੁਝ ਕਰ ਲੈਂਦਾ ਹੁੰਦਾ, ਇਹ ਆਪਦੇ ਹੱਥ ਨਹੀਂ ਹੈਗੀਆਂ ਚੀਜ਼ਾਂ। ਤੁਸੀਂ ਇਕੱਠੇ ਹੋਵੋਗੇ?
ਹਾਂਜੀ, ਇਕੱਠੇ, ਸਾਡੀ ਜੁਆਇੰਟ ਫੈਮਿਲੀ ਸੀ।
ਠੀਕ ਆ, ਠੀਕ ਆ। ਤਾਂ ਹੀ ਇੰਨਾ ਉਹ ਹੁੰਦਾ ਵੀ ਚੱਲ ਕਈ ਇੱਕ ਹੁੰਦਾ ਵੀ ਬਚਪਨ ਤੋਂ ਹੀ ਅਲੱਗ ਜਿਹਾ ਪਰਿਵਾਰ ਹੋਵੇ ਹਨਾ, ਤਾਂ ਉਧਰ ਪਿਆਰ ਵੰਡਿਆ ਜਿਹਾ ਜਾਂਦਾ। ਜਦੋਂ ਆਪਾਂ ਇਕੱਠੇ ਹੁੰਦੇ ਆ ਉਦੋਂ ਜ਼ਿਆਦਾ ਪਿਆਰ ਹੁੰਦਾ ਆਪਣਾ ਸਾਰੇ ਭੈਣ ਭਾਈਆਂ ਦਾ।
ਕਰਦਾ ਵੀ ਬਹੁਤ ਸੀ ਮੇਰਾ ਹਨਾ। ਮੇਰਾ ਬੜਾ ਕਰਦਾ ਉਹਨੇ, ਕੋਈ ਵੀ ਫਿਲਮ ਆਉਣੀ ਹੈ ਨਾ, ਉਹਨੇ ਫੋਨ ਮਾਰਨਾ, ਭੈਣੇ ਤੇਰੀ ਆਹ ਫਿਲਮ ਦੇਖੀ ਆ ਹਨਾ, ਮੈਂ ਤੇਰੀ ਆਹ ਦੇਖ ਲਈ, ਆਹ ਨਵੀਂ ਆ ਗਈ, ਆਹ ਨਵੀਂ ਆ ਗਈ, ਆਏਂ ਹਨਾ, ਚਾਅ ਕਿੰਨਾ ਹੁੰਦਾ।
ਹਾਂ, ਇਹ ਤਾਂ ਹੈਗਾ।
ਤੁਸੀਂ ਫੋਟੋ ਦੇਖੀ ਸੀ, ਜਮਾ ਮੇਰੇ ਵਰਗਾ ਸੀ ਉਹ।
ਹਾਂ, ਮੈਂ ਦੇਖਿਆ, ਤੁਸੀਂ ਨੇ ਰੀਲ ਜੀ ਵੀ ਪਾਈ ਹੋਈ ਤੀ।
ਹਾਂ।
ਐ ਉਹ ਦੇਖਿਆ ਜੀ ਮੈਨੇ ਉਦੋਂ। ਦੇ ਦੇ।
ਅੱਛਾ, thank you. ਆ ਕੀ ਆ? ਹੈਂ? ਗਿਫਟ ਦੀ ਕੀ ਲੋੜ ਸੀ ਪੁੱਤ? ਕਿੱਥੋਂ ਲਿਆਂਦਾ?
ਕਹਿ ਤੁਸੀਂ ਸਾਡੇ ਭੂਜੀ ਹੋ।
ਅੱਛਾ, ਅੰਮ੍ਰਿਤਸਰ ਤੋਂ ਲਿਆਂਦਾ ਕਹਿੰਦਾ ਮਾਈਕ।
ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਕਿਆ ਬਾਤ ਹੈ ਜੀ।
ਭੂਆ ਬੱਚਿਆਂ ਦੀ ਸਿੰਗਰ ਆ।
ਭੂਆ ਵਾਸਤੇ ਲਿਆਂਦਾ ਮਾਈਕ ਬੱਚਿਆਂ ਨੇ, ਠੀਕ ਹੈ, ਬਹੁਤ ਘੈਂਟ ਚੀਜ਼ ਲਿਆ ਕੇ ਦਿੱਤੀ ਹੈ ਬੱਚਿਆਂ ਨੇ। Thank you, thank you so much, ਬਹੁਤ ਬਹੁਤ
ਪ੍ਰੋਪਰ ਖੜੋ, ਦੋਨੇ ਐ ਝੂਲ ਰਹੇ ਨੇ।
ਝੂਲੀ ਜਾਂਦੇ ਨੇ। Thank you ਜੀ, ਬਹੁਤ ਸੋਹਣਾ ਮਾਈਕ ਆ, ਦੇਖੋ ਬੱਚਿਆਂ ਨੇ ਲਿਆ ਕੇ ਦਿੱਤਾ ਗਾ।
ਹਾਂ।
ਮੇਰੇ ਕੰਮ ਦੀ ਚੀਜ਼ ਆ, ਇਹਨੂੰ ਆਪਾਂ ਚਲਾ ਕੇ ਦੇਖ ਲਈਏ, ਹੈਂ?
ਲਾਈਟ ਜਗਿਆ ਕਰੂਗੀ ਜਦੋਂ ਇਹ ਔਨ ਹੋਇਆ ਕਰੂਗਾ।
ਹੈਲੋ।
ਉਹ ਪਾਣੀ ਬੰਦ ਕਰੀ।
ਹੈਲੋ, ਚੱਲ ਪਿਆ, ਚੱਲ ਪਿਆ। ਪਹਿਲੀ ਬੋਲੀ ਜਸਨੀਤ ਸੁਣਾਊਗੀ। ਜਸਨੀਤ, ਮੈਂ ਇੱਕ ਬੋਲੀ ਸੁਣਾ, ਪਹਿਲੀ ਤੂੰ ਸੁਣਾ। ਨਹੀਂ।
ਚੱਲ ਸੁਣਾ ਦੇ।
ਲੈ, ਇਹ ਤਾਂ ਕਹਿੰਦੇ ਪਹਿਲੀ ਬੋਲੀ ਤੁਸੀਂ ਸੁਣਾਓਗੇ।
ਆਉਂਦੀ ਆ ਹਰਮਨ, ਕੱਪੜੇ ਬਦਲ ਰਹੀ ਆ।
ਮੈਂ ਤਾਂ ਰੈਡੀ ਆ, ਆ ਰਿਹਾ, ਇੱਕ ਮਿੰਟ। ਨਹੀਂ ਤਾਂ ਸਮਾਨ ਹੀ ਚੱਕ ਲਿਆ ਸਾਰਾ।
ਡੈਡੀ ਦਾ ਫੋਨ।
ਸਮਾਨ ਹੀ ਚੱਕ ਲਿਆ। ਆ ਗਏ, ਆ ਗਏ, ਆ ਗਏ।
ਬੱਬੂ ਦਾ ਸਮਾਨ ਲਿਆਈ ਚੱਕ ਕੇ।
ਚੱਕ ਲਿਆਂਦਾ, ਆਹ ਤੇ ਪਿਆ, ਪਹਿਲਾਂ ਹੀ ਆ ਗਿਆ।
ਅੱਛਾ, ਆ ਲਿਆਈ ਚੱਕ ਕੇ ਹਰਮਨ।
ਰੈਡੀ।
ਠੀਕ ਆ।
ਕੋਈ ਗੱਲ ਨਹੀਂ, ਫਿਰ ਅਗਲੀ ਵਾਰ ਸੁਣਾਵਾਂਗੇ।
ਅਗਲੀ ਵਾਰ, ਅਗਲੀ ਵਾਰ, ਹਾਂ।
ਅਗਲੀ ਵਾਰ ਬੋਲੀ ਸੁਣਾਵਾਂਗੇ, ਚੱਲ।
ਹਾਂ।
ਪੱਕਾ, ਪੱਕਾ ਅਗਲੀ ਵਾਰ।
ਚਿਰ ਕਵੇਲਾ ਹੋ ਰਿਹਾ ਜਾਣਾ।
ਹੋਰ ਕਵੇਲਾ ਹੋ ਰਿਹਾ।
ਹੋਰ।
Thank you, ਬੱਚਿਆਂ ਨੇ ਗਿਫਟ ਦਿੱਤਾ ਲੈ।
Welcome ਜੀ, welcome.
ਮੈਂ ਹੁਣ ਇਹ ਚ ਬੋਲੀਆਂ ਪਾਇਆ ਕਰੂੰ, ਠੀਕ ਹੈ? ਚਲੋ, ਲੈ ਮੈਨੂੰ ਫੜਾ ਦੇ।
ਉਹ ਖੂਬ ਤੀਆਂ ਲੱਗਿਆ ਕਰਨਗੀਆਂ ਕਹਦੇ।
ਹੁਣ ਖੂਬ ਤੀਆਂ ਦੀਆਂ ਬੋਲੀਆਂ ਪਾਇਆ ਕਰਨਗੀਆਂ। ਕਿਹਦਾ? ਮੇਰਾ ਨੀਗਾ? ਤੇਰਾ ਨਹੀਂ ਹੈਗਾ, ਕਿਹਦਾ?
ਨਹੀਂ, ਇਹ ਤਾਂ ਸਾਡਾ ਬਾਈ।
ਮੈਂ ਵੀ ਆਖਿਆ ਤਾਂ ਮੇਰਾ ਹੈ ਨਹੀਂ ਸਮਾਨ। Okay, bye.
Bye ਜੀ, ਬਾਏ।
ਚਲੋ ਠੀਕ ਹੈ।
ਇਹ ਤਾਂ ਪਤਾ ਨਹੀਂ ਇਹਨਾਂ ਦਾ ਮੈਕਾ ਮੁੱਕਾ ਵਾਲਾ ਕਾਹਦੇ ਵਾਲਾ।
ਬਾਏ ਪੁੱਤਰੀ, ਬਾਏ। ਬਾਏ। ਮੈਂ ਇਹ ਚ ਪਾਣਾ ਪਹਿਲਾਂ ਤਾਂ, ਖੜ ਜਾ। ਚਲੋ ਠੀਕ ਹੈ, ਬਾਏ, ਮਿਲਦੇ ਆ ਫਿਰ ਅਗਲੀ ਵਾਰ। ਚੰਗਾ ਜੀ, ਬਾਏ।
ਮੰਗਾ ਚੱਲਿਆ ਅੱਜ ਟਰੈਕਟਰ ਲੈ ਕੇ, ਕਿਉਂਕਿ ਟਰਾਲੀ ਖੜੀ ਆ ਮੈਂ ਵੀ, ਤੇ ਟਰਾਲੀ ਲੈ ਕੇ ਆਉਣਗੇ।
ਨੂੰ ਗਿਫਟ ਆ।
ਅੱਛਾ, ਕੱਲਾ ਟਰੈਕਟਰ ਲੈ ਕੇ ਆਉਣਗੇ। Bye bye. ਤੇ ਅਸੀਂ ਰੂਮ ਸਾਫ਼ ਕਰ ਰਹੇ ਤੇ ਕੱਪੜੇ ਧੋਏ ਜਾ ਰਹੇ ਨੇ ਨਾਲ ਦੀ ਨਾਲ ਸਾਡੇ। ਰੌਲਾ ਪਾਏਂਗੇ ਖੜੇ, ਆ ਜਾਓ, ਆ ਜਾਓ।
ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਸਿਖਰ ਦੁਪਹਿਰੇ ਜਾ ਚੜ੍ਹੀਆਂ, ਬੋਲ ਮਾਹੀਆ ਤੜੇ, ਪੂਜਾਂ ਤੇਰੇ ਪਗੜੇ, ਨਿਰੰਜਨ।
ਸਾਡੇ ਆਇਆ, ਛੜੱਪੇ ਲੈਂਦੀ ਮਾਇਆ, ਹਰ ਕਾ ਨਾਮ ਧਿਆਇਆ। ਦੂਜੀ ਆਰਤੀ ਕਰੇ
ਸਿਆਰ, ਜੀਵੇ ਮੇਰਾ ਵੀਰ ਪਿਆਰ,
ਵੀਰ ਪਿਆਰ ਦੀਆਂ ਦੋ ਲੜੀਆਂ, ਸਿਖਰ ਦੁਆਲੇ ਜਾ ਚੜ੍ਹੀਆਂ, ਖੋਲ ਮਾਈ ਆਟੜੇ, ਪੂਜਾਂ ਤੇਰੇ ਪਟੜੇ। ਨਿਰੰਜਣ ਸਾਡੇ ਆਇਆ, ਛੜੱਪੇ ਲੈਂਦੀ ਮਾਇਆ, ਹਰ ਕਾ ਨਾਮ ਧਿਆਇਆ। ਤੀਜੀ ਆਰਤੀ ਕਰਾਂ
ਸਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ,
ਸਿਖਰ ਦੁਆਲੇ ਜਾ ਚੜ੍ਹੀਆਂ, ਖੋਲ ਮਾਈ ਆਟੜੇ, ਪੂਜਾਂ ਤੇਰੇ ਪਟੜੇ। ਨਿਰੰਜਣ ਸਾਡੇ ਆਏ, ਛੜੱਪੇ ਲੈਂਦੀ ਮਾਇਆ, ਹਰ ਕਾ ਨਾਮ ਧਿਆਇਆ। ਚੌਥੀ ਆਰਤੀ ਕਰਾਂ ਇਕਸਿਆਰ, ਜੀਵੇ ਮੇਰਾ ਵੀਰ ਪਿਆਰ, ਵੀਰ ਪਿਆਰ ਦੀਆਂ ਦੋ ਲੜੀਆਂ, ਸਿਖਰ ਦੁਆਲੇ ਜਾ ਚੜ੍ਹੀਆਂ, ਖੋਲ ਮਾਈ ਆਟੜੇ, ਜਾਂ ਤੇਰੇ ਪਾਟੜੇ, ਨਿਰੰਜਣ ਸਾਡੇ ਆਇਆ, ਛੜੱਪੇ ਲੈਂਦੀ ਮਾਇਆ, ਹਰ ਕਾ ਨਾਮ ਧਿਆਇਆ। ਪੰਜਵੀਂ
ਪੰਜਵੀਂ ਆਰਤੀ ਕਰਾਂ ਸਾਹਿਬ ਜੀਵੇ ਮੇਰਾ ਵੀਰ ਪਿਆ, ਵੀਰ ਪਿਆਰ ਦੀਆਂ ਦੋ ਲੜੀਆਂ, ਸਿਖਰ ਦੁਪਹਿਰੇ ਜਾ ਚੜ੍ਹੀਆਂ।
ਖੋਲ ਮਾਈ ਆਟੜੇ, ਪੂਜਾਂ ਤੇਰੇ ਪਾਟੜੇ, ਨਿਰੰਜਣ ਸਾਡੇ ਆਇਆ,
ਛੜੱਪੇ ਲੈਂਦੀ ਮਾਇਆ,
ਹਰ ਕਾ ਨਾਮ ਧਿਆਇਆ। ਸਤਿਨਾਮ। ਦੁਪਹਿਰੇ ਕਹਿੰਦੇ ਨੇ ਨਾਲੇ ਇਹ ਤਾਂ। ਸਿਖਰ ਦੁਪਹਿਰੇ ਨਹੀਂ ਕਹਿੰਦੇ, ਸਿਖਰ ਦਿਵਾਲੇ ਜਾ ਚੜ੍ਹੀਆਂ। ਇਹਨਾਂ ਨੂੰ ਰੋਜ਼ ਇਹ ਸਮਝਾਉਂਦੇ ਆ, ਫੇਰ ਇਹ ਸਿਖਰ ਦੁਪਹਿਰਾ ਹੀ ਕਰ ਦਿੰਦੇ ਨੇ।
ਟੁੱਟਿਆ ਹੋਇਆ ਦੇਤਾ, ਦੇਖੀ ਟੁੱਟ ਗਿਆ ਹੋਣਾ, ਮੈਂ ਤਾਂ ਪ੍ਰੋਪਰ ਦਿੱਤਾ।
ਭਾਈ ਨਾਲੇ ਕੱਢੂਗੀ ਇਹ ਭਾਂਗਾ ਟੋਟਾ।
ਸਾਹਿਬ ਨਹਾ ਰਿਹਾ ਸੀ, ਇਹ ਨਹਾਉਂਦਾ ਨਹਾਉਂਦਾ ਹੀ ਗਾਈ ਗਿਆ।
ਇੱਕ ਪੀਸ ਤਾਂ ਮਿਲਿਆ।
ਚੱਲ ਕੋਈ ਨਾ, ਫਿਰ ਕੀ ਹੁੰਦਾ, ਬਿਸਕੁਟ ਹੀ ਆ। ਬਥੇਰੇ ਖਾਂਦੇ ਹੋ ਤੁਸੀਂ। ਚਲੋ।
ਲਿਆਓ ਜੀ।
ਆ ਗਿਆ ਬਈ।
ਬਿਸਕੁਟ। ਚਲੋ ਬਾਪੂ ਜੀ ਨੂੰ ਦਿਆ। ਚਲੋ।
ਬਾਪੂ ਜੀ।
ਬਸ।
ਵੱਡਾ ਡੈਡੀ ਰਹਿ ਗਿਆ।
ਵੱਡਾ ਡੈਡੀ ਰਹਿ ਗਿਆ, ਥੋੜਾ ਜਿਹਾ ਮਿਲਦੇ ਤੇ ਬਸ।
ਤੇ ਪਾਪਾ, ਆਪਣੀ ਮੰਮਾ ਨੂੰ ਬੋਲਿਆ, ਇਹਦੇ ਗੋਲੀਆਂ ਲੈ ਆਇਓ।
ਲਿਆਓ ਜੀ, ਲਿਆਓ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਜਿਉਂਦਾ ਰਹਿ ਪੁੱਤ।
ਇਹ ਵਾਲੀਆਂ ਗੋਲੀਆਂ।
ਇਹ ਆ ਸਾਡਾ, ਉਹਦਾ ਕੀ ਕਹਿੰਦੇ ਨੇ ਉਹਨੂੰ, ਇਹ ਕੀ ਆ?
ਸਾਂਝੀ ਮਾਤਾ।
ਸਾਂਝੀ, ਸਾਂਝੀ ਦਾ ਭੋਗ ਭਾਈ, ਸਾਡੇ ਬੱਚੇ ਸਾਂਝੀ ਦਾ ਭੋਗ ਲਾਉਂਦੇ ਨੇ, ਵਧੀਆ ਲਾਇਆ ਕਰੋ ਸਾਰੇ, ਹਨਾ। ਪਹਿਲਾਂ ਲਾਉਂਦੇ ਹੁੰਦੇ, ਹੁਣ ਤਾਂ ਪਤਾ ਨਹੀਂ, ਪਹਿਲਾਂ ਲੋਕ ਘੱਟ ਲਾਉਂਦੇ ਨੇ, ਅੱਗੇ ਤਾਂ ਕੁੜੀਆਂ ਇਕੱਤਰੀਆਂ ਹੁੰਦੀਆਂ, ਕੱਲੇ ਕੱਲੇ ਘਰ ਚ ਲਾਉਂਦੀਆਂ ਹੁਣ ਤਾਂ।
ਹੋਰ ਨਾਲੇ ਆਹ ਭੁੱਗਾ ਜੇ ਟਾਈਮ ਲੱਗੂਗਾ ਤਾਂ ਹੀ ਕਰੂੰਗੀ, ਹੁਣ ਤੁਹਾਡੇ ਤਾਂ ਝੋਲੇ ਨਹੀਂ ਟਿਕਦੇ।
ਜਦੋਂ ਨਿਆਣੇ ਆਉਂਦੇ ਅਸੀਂ ਗਲੀ ਗਲੀ ਪੈਂਦੇ, ਅੱਜ ਕਿਹੜੀ ਸਾਂਝੀ ਦੇ ਭੁੱਗਾ ਖਾਵਾਂਗੇ।
ਭੁੱਗਾ ਦਾ ਹੈਗਾ ਰੋਣਾ ਕੁੜੀਆਂ।
ਹਾਂ।
ਕਿਹੜੇ ਭੁੱਗਾ ਕਰੇ ਹੁਣ?
ਭੁੱਗਾ ਹੁੰਦਾ ਇਹ ਕਈ ਤਰ੍ਹਾਂ ਦੇ ਭੋਜਨ।
ਘਰੇ ਖੜੀ ਨਹੀਂ ਹੈਗਾ ਤੂੰ, ਭੁੱਗਾ ਤਾਂ ਤੂੰ ਹੀ ਕਰਦਾ ਬਾਈ।
ਹਾਂ।
ਜੇ ਤੇਰਾ ਝੋਲਾ ਟਿਕੇ ਤਾਂ ਤੂੰ ਭੁੱਗਾ ਬਣਾਵੇਂ। ਝੋਲਾ ਟਿਕਦਾ ਨਹੀਂ, ਭੁੱਗਾ ਬਣਦਾ ਨਹੀਂ ਹੈਗਾ।
ਹਾਂ।
ਨਹੀਂ, ਤੂੰ ਕਰਦਾ ਭੁੱਗੇ ਮੱਥਾ ਟੇਕਣਾ।
ਹੁਣ ਸਾਰੇ ਕੰਮ ਮੈਨੂੰ ਬੰਨ੍ਹੇ ਹੋਏ ਨੇ। ਤੈਨੂੰ ਇਹ ਪਤਾ, ਤੂੰ ਹੀ ਗਲੀ ਗਲੀ ਫਿਰਦਾ ਤੀਗਾ।
ਪਤਾ ਵੀ ਕਿਹਾ ਜਾਂਦਾ ਹੈ।
ਹਾਂ, ਆਟਾ ਹੀ ਭੁੰਨਣਾ, ਭੁੰਨ ਲਈ ਕੱਲ ਨੂੰ।
ਪਊਗਾ ਫਿਰ।
ਅਸੀਂ ਤਾਂ ਕਹਿੰਦੀ ਨਹੀਂ।
ਮੈਨੂੰ ਭੁੱਗਾ ਕਰਕੇ ਦੇ ਇਹਨਾਂ ਦੇ ਕੁੜੀ।
ਅਸੀਂ ਤਾਂ ਭੁੱਗਾ ਨਹੀਂ ਕਹਿੰਦੇ, ਤੁਸੀਂ ਭੁੱਗਾ ਕਹਿੰਦੇ, ਅਸੀਂ ਤਾਂ ਉੱਧਰ ਪਨੀਰੀ ਹੀ ਕਹਿੰਦੇ ਸਾਂਝੀ।
ਅਸੀਂ ਤਾਂ ਸਾਂਝੀ ਦੀ ਪੰਜੀਰੀ।
ਮੈਂ ਖਾਣ ਵਾ ਕੱਟੇ ਜਾ।
ਕਿਹਨੇ ਕਰਕੇ ਦਿੱਤਾ?
ਬੇਬੇ ਨੇ।
ਅੱਛਾ।
ਇਹਨਾਂ ਦੀ ਕੁੜੀਆਂ ਨਹੀਂ ਆ ਰਹੇ, ਪਿੱਛੇ ਮਿਸਤਰੀ ਆ ਪੀਚ ਉਹ ਲੈ ਕੇ ਸਾਂਝੇ ਦਾ ਕਰਦੀਆਂ ਇਹ।
ਅਸੀਂ ਆਪਾਂ ਮੰਮੀ ਤੇ ਕਰਾਉਂਦੇ ਹੁੰਦੇ ਤੇ ਨਾ, ਉਹ ਡੋਲੂ ਚ ਪਾ ਲੈਂਦੇ ਤੇ ਵੱਡੇ ਸਾਰੇ ਚ, ਅਸੀਂ ਤਾਂ ਚਾਹ ਨਾਲ ਖਾ ਜਾਂਦੇ ਤੇ ਸਾਂਝੀ ਦਾ।
ਆ ਸਹਿਵਾਰ ਜਸਨੀਨ ਨੇ ਨੀ ਪਿਛਲੇ ਸਾਲ ਖਾਦਾ, ਇਹਨਾਂ ਨੇ ਕਿੰਨਾ ਖਾਦਾ।
ਆਪਾਂ ਮੱਥਾ ਮੰਮੀ ਦੇ ਸਾਂਝੀ ਤਾਂ ਲੱਗੀ ਹੀ ਰਹਿੰਦੀ ਕਿ ਹਜੇ ਅਸੀਂ ਪਹਿਲੀ ਖਤਮ ਕਰ, ਮੰਮੀ ਨਾਲ ਵੱਡਾ ਡੋਲੂ ਕਰਦੀ ਸੀ।
ਬਸ ਨਹੀਂ ਪਿਆ ਇੱਕ ਤਾਂ ਮੈਂ ਖੀਰਾ ਖਾਣਾ।
2-2.5 ਕਿਲੋ ਵਾਲੇ।
ਸੁੱਖ ਨਾਲ ਚਾਰ ਭੈਣ ਭਾਈ ਤੇ ਆਈ ਖਾ ਲਾਂਗੇ।
ਕਿਉਂ?
ਭੁੱਖ ਲੱਗ ਰਹੀ ਆ।
ਮੰਮਾ, ਮੈਂ ਆ ਕੇ
ਦੋ ਥਾਵੇਂ ਜਾ ਕੇ ਆਇਆ, ਸੰਦੀਪ ਵਾਸਤੇ ਕੀ ਲੈ ਕੇ ਆਇਆ ਆਰਡਰ ਤਾਂ ਸੰਦੀਪ ਨੂੰ ਐ ਕਰ ਰਿਹਾ।
ਮੈਂ ਨਾ ਆ ਕੇ ਆਪਦਾ ਪਨੀਰ ਬਣਾ ਲੂੰਗੀ, ਠੀਕ ਹੈ?
ਆਇਆ ਹੁਣ ਦੁਬਾਰੇ।
ਮੈਂ ਜਾ ਰਹੀ ਹਾਂ।
ਤੂੰ ਭੱਜੀ ਨਾ ਪੁੱਤ, ਤੂੰ ਪਨੀਰ ਹੀ ਖਾ ਲਈ।
ਮਗਰ ਤੇ ਕਹਿੰਦੇ ਰੌਲਾ
ਫੇਰ ਕਿੱਥੇ ਆ ਕੇ ਦੋਨੇ ਮੈਂ
ਜਾਊਗੀ ਬਾਂ।
ਮੈਂ ਆ ਕੇ ਬਣਾਉ ਆਪਦਾ ਪਨੀਰ।
ਦੇ ਮਾਵਾ ਖੀਰਾ।
ਚਲੋ ਜੀ, ਇਹਦੇ ਨਾਲ ਹੀ ਬਲੌਗ ਦਾ ਕਰਦੇ ਆਂ ਐਂਡ। ਸਤਿ ਸ਼੍ਰੀ ਅਕਾਲ, ਬਾਏ ਬਾਏ।